ਬਟਾਲਾ ਦੇ ਨਜ਼ਦੀਕੀ ਪਿੰਡ ਅਲੀਵਾਲ ਦੀ ਅਪਰਬਾਰੀ ਦੁਆਬ ਨਹਿਰ ਵਿੱਚ ਨਹਾਉਣ ਗਿਆ ਪਿੰਡ ਭਰਥਵਾਲ ਦਾ ਸਰਪੰਚ ਰਣਬੀਰ ਸਿੰਘ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਿਆ, ਜਿਸ ਨੂੰ ਬਚਾਉਣ ਦੇ ਲਈ ਉਸ ਦੇ ਦੋ ਸਾਥੀਆਂ ਮੱਖਣ ਉਰਫ ਮੱਖੂ ਤੇ ਕਰਤਾਰ ਸਿੰਘ ਨੇ ਵੀ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ, ਲੇਕਿਨ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਹ ਵੀ ਡੁੱਬ ਗਏ। ਜਦੋਂ ਆਸ-ਪਾਸ ਦੇ ਲੋਕਾਂ ਨੇ ਤਿੰਨਾਂ ਵਿਅਕਤੀਆਂ ਨੂੰ ਡੁੱਬਦੇ ਵੇਖਿਆ ਤਾਂ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੂਚਿਤ ਕੀਤਾ। ਪ੍ਰਸ਼ਾਸਨ ਨੇ ਜਲਦ ਤੋਂ ਜਲਦ ਮੌਕੇ ਤੇ ਗੋਤਾਖੋਰਾਂ ਨੂੰ ਬੁਲਾਇਆ। ਸਰਪੰਚ ਸਮੇਤ ਤਿੰਨਾਂ ਦੀ ਭਾਲ ਕੀਤੀ ਗਈ। ਘਟਨਾ ਉੱਨੀ ਜੁਲਾਈ ਦੇਰ ਸ਼ਾਮ ਦੀ ਹੈ। ਦੱਸਿਆ ਜਾ ਰਿਹਾ ਕਿ ਅੱਜ ਸਵੇਰੇ ਇੱਕ ਵਿਅਕਤੀ ਮੱਖਣ ਸਿੰਘ ਉਰਫ ਮੱਖੂ ਦੀ ਲਾਸ਼ ਬਰਾਮਦ ਹੋਈ ਹੈ ਤੇ ਬਾਕੀ ਦੋ ਦੀ ਭਾਲ ਜਾਰੀ ਹੈ। ਮ੍ਰਿਤਕ ਦੇ ਵਾਰਸਾਂ ਮੁਤਾਬਕ ਤਿੰਨੋਂ ਘਰੋਂ ਨਹਾਉਣ ਲਈ ਗਏ ਸਨ, ਜਿੱਥੇ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ।
ਰਣਵੀਰ ਸਿੰਘ ਸਰਪੰਚ, ਸਾਨੂੰ ਸਾਢੇ ਸੱਤ ਵਜੇ ਦੇ ਮੌਕੇ ਤੇ ਪਤਾ ਲੱਗਾ ਤੇ ਅਸੀਂ ਆਏ ਆ। ਉਹ ਸਾਡੇ ਉਹਨਾਂ ਤੋਂ ਮਤਲਬ ਇਹ ਕਿਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਅਹ, ਦੂਜਾ ਜਿਹੜਾ ਬ- ਬਚਾਉਣ ਲੱਗਾ, ਇਹ ਰੋ- ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ, ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਅਹ, ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਗਈ। ਫਿਰ ਸਾਡੀ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ। ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਤਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰ ਰਹੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ। ਪੱਕੀ ਕਾਰਨ, ਪੱਕੀ ਕਾਰਨ ਹਾਦਸਾ ਵਾ- ਵਾ- ਵਾਪਰਿਆ ਜੀ। ਜੇ ਕੋਈ ਪ- ਕੱਚੀ ਨਹਿਰ ਹੁੰਦੀ, ਕੋਈ ਕਿਸੇ ਦਾ ਬੂਝਾ ਹੱਥ ਲਾ- ਲੱਗ ਜਾਂਦਾ, ਕੋਈ ਸ਼ਹਿਰ ਕਿਤੇ ਕਿਤੇ ਕੋਈ ਕੁੰਡਾ ਵੀ ਹੈ ਨਹੀਂ ਜੇ, ਮਤਲਬ ਵੀ ਜੇ ਇਹ ਇਹ ਨਾਲ ਕਿਸੇ ਹੱਥ ਪੈਣ ਨਾਲ।
ਚੌਥਾ ਬੰਦਾ ਵੀ ਵਿੱਚ ਗਿਆ ਸੀ, ਉਹਨੂੰ ਪੱਗ ਸੁੱਟ ਕੇ ਫਿਰ ਕੱਢ ਲਿਆ ਗਿਆ। ਤਿੰਨ ਜਾਣੇ ਜਿਹੜੇ ਉਹ ਤੇ ਰੁੜ ਗਏ ਜੀ।
ਕੀ ਇੱਕੋ ਪਿੰਡ ਦੇ ਸੀ?
ਹਾਂਜੀ, ਇੱਕੋ ਪਿੰਡ, ਪਿੰਡ ਭਾਰਤਵਾਲ ਦੇ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਸੱਤ ਵਜੇ ਦੀ ਗੱਲ ਹੈ, ਸ਼ਾਮ ਦੇ ਸਾਢੇ ਕੁ ਸੱਤ ਵਜੇ ਦੀ ਗੱਲ।
ਹੁਣ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ?
ਨਹਿਰ ਬੰਦ ਕਰਾਤੀ ਹੈ ਜੀ। ਵੇਖੋ ਹੁਣ ਲਾਸ਼ਾਂ ਲੱਭਣ ਲੱਗੇ ਜੀ, ਭਾਲ ਕਰਨ ਦੇ ਹੁਣ।